ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰ ਰਹੇ ਹਾਂ ਗੋਪੀ ਸ਼ੋਕਰ ਦੀ ਮੈਰਿਜ ਤੋਂ ਬਾਅਦ, ਜਦ ਕਿ ਉਹ ਆਪਣੇ ਘਰੇ ਕੰਮ ਕਰਦਾ ਏ, ਭਾਂਡੇ ਵਗੈਰਾ ਮਾਂਜਦਾ ਏ ਅਤੇ ਉਸਦੇ ਭਰਾ ਜੋ ਕਿ Manni shoker, ਉਹ ਉਸਨੂੰ ਕਹਿੰਦਾ ਹੈ ਕਿ ਆਪਣੀ ਘਰਵਾਲੀ ਦੇ ਥੱਲੇ ਲੱਗ ਚੁੱਕਾ ਹੈ ਅਤੇ ਉਸਦੀ ਮੰਮੀ ਵੀ ਕਾਫੀ ਉਸਨੂੰ ਗਾਲਾਂ ਕੱਢਦੀ ਆ। ਸੋ ਫਨੀ ਵੇ ਨਾਲ, ਕਿਉਂਕਿ ਇਹਨਾਂ ਦਾ ਹਾਸਾ ਮਜ਼ਾਕ ਹਮੇਸ਼ਾ ਹੀ ਚੱਲਦਾ ਰਹਿੰਦਾ ਏ ਅਤੇ ਬਹੁਤ ਜ਼ਿਆਦਾ ਇੰਜੋਏ ਅਤੇ ਫਨ ਕਰਦੇ ਨੇ। ਸੋ ਜਿਵੇਂ ਤੁਸੀਂ ਜਾਣਦੇ ਹੋ ਕਿ ਗੋਪੀ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਘਰ ਦੇ ਕੰਮ ਕਰਨੇ ਅਤੇ ਮੱਝਾਂ ਗਾਵਾਂ ਦਾ ਕੰਮ ਕਰਨਾ, ਅਤੇ ਉਸ ਦੀ ਕੱਟੀ ਜਿਸ ਨੂੰ ਕਿ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਅਤੇ ਉਸ ਦਾ ਨਾਮ ਵੀ ਉਸਨੇ ਹੁਣ ਜਿਹੜੀ ਨਵੀਂ ਆਈ ਉਸਦਾ ਨਾਮ ਕੋਮਲ ਵੀ ਰੱਖਿਆ ਹੈ। ਸੋ ਨਾਲ ਨਾਲ ਉਹ ਆਪਣੇ ਘਰੇ ਕੰਮ ਕਰਦਾ ਹੋਇਆ ਇਹ ਵੀ ਕਹਿੰਦਾ ਹੈ ਕਿ ਮੇਰੀ ਘਰਵਾਲੀ ਨੂੰ ਬਿਰਿਆਨੀ ਪਸੰਦ ਆ, ਕਦੇ ਕੁਛ ਜੋ ਕਿ ਬਾਹਰ ਦੇ ਫੂਡ ਹੁੰਦੇ ਆ ਉਹ ਲਾਈਕ ਕਰਦੀ ਆ। ਤਾਂ ਮਨੀ ਕਹਿੰਦਾ ਹੈ ਕਿ ਤੂੰ ਹੁਣ ਉਸਦੇ ਲਈ ਹੀ ਬਣਾਇਆ ਕਰ ਬਸ। ਉਸਦੀ ਮੰਮੀ ਵੀ ਕਹਿੰਦੀ ਆ ਕਿ ਤੂੰ ਥੱਲੇ ਲੱਗ ਚੁੱਕਾ ਹੈ। ਸੋ ਉਸਦੇ ਥੱਪੜ ਮਾਰਦੀ ਹੋਈ ਨਾਲ ਨਾਲ ਮਜ਼ਾਕ ਚੱਲ ਰਿਹਾ ਹੁੰਦਾ ਹੈ। ਸੋ ਬਹੁਤ ਹੀ ਜ਼ਿਆਦਾ ਇੰਜੋਏ ਕਰਦੇ ਆ। ਸੋ ਬਹੁਤ ਜ਼ਿਆਦਾ ਸੋਹਣੀ ਜੋੜੀ ਆ ਅਤੇ ਉਹ ਆਪਣੀ ਘਰਵਾਲੀ ਲਈ ਬਣਾ ਕੇ ਵੀ ਲੈ ਕੇ ਜਾਂਦਾ ਹੈ ਉੱਪਰ ਤੇ ਪਲੇਟ ਵਿੱਚ ਪਾ ਕੇ। ਗੋਪੀ ਆਪਣੀ ਵਾਈਫ ਨੂੰ ਕਹਿੰਦਾ ਹੈ ਕਿ ਖਾ ਲੈ, ਉਹ ਵੀ ਅੱਗੋਂ ਉਸਦੇ ਨਾਲ ਮਜ਼ਾਕ ਕਰਨ ਲੱਗ ਜਾਂਦੀ ਆ। ਸੋ ਇੱਦਾਂ ਹੀ ਇਹਨਾਂ ਦਾ ਆਪਸ ਵਿੱਚ ਹਾਸਾ ਮਜ਼ਾਕ ਹਮੇਸ਼ਾ ਚੱਲਦਾ ਹੀ ਰਹਿੰਦਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।